ਕੀ ਕੁਝ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਸੀ, ਕਿੱਥੇ ਤੱਕ ਪਹੁੰਚੇ?
ਕਿ ਅਸੀਂ ਸਾਰੇ ਪਿੰਡਾਂ ਦੇ ਛੱਪੜ, ਸਾਰੇ ਪਿੰਡਾਂ ਦੇ ਵਿੱਚ ਪਲੇਗਰਾਉਂਡ ਇੱਕ ਨੰਬਰ ਦੇ ਟੌਪ ਕੁਆਲਿਟੀ ਦੇ ਬਣਾਉਣੇ। ਇਹ ਝਾੜੀਆਂ ਕਟਾ ਕੇ ਉਰੇ ਪਲੇਗਰਾਉਂਡ ਬਣਾਇਆ, 4 ਕਿੱਲੇ 'ਚ ਪਲੇਗਰਾਉਂਡ ਬਣਿਆ, ਇਹਦੇ ਆਲੇ ਦੁਆਲੇ ਇੰਟਰਲੋਕਿੰਗ ਟਾਈਲਾਂ ਲਾ ਕੇ ਟਰੈਕ ਬਣਾਇਆ, ਇੱਕ ਨੰਬਰ ਦਾ ਪਲੇਗਰਾਉਂਡ ਬਣਾਵਾਂਗੇ। ਛੱਪੜ ਦਾ ਕੰਮ ਕਿੰਨਾ ਹੋ ਚੁੱਕਿਆ, ਕਿਹੜੇ ਪਿੰਡ ਦੇ ਵਿੱਚ ਪਲੇਗਰਾਉਂਡ ਦਾ ਕੰਮ ਕਿੰਨਾ ਹੋ ਚੁੱਕਿਆ, ਵੀਕਲੀ ਅਪਡੇਟ ਉਹਦੇ ਤੇ ਅਪਲੋਡ ਕਰਨੀ ਪਊ।
ਕੈਬਨਿਟ ਮੰਤਰੀ TaranpreetSaund ਅੱਜ ਪਿੰਡਾਂ ਦਾ ਦੌਰਾ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਦੇ ਵੱਲੋਂ ਜਿਹੜਾ ਪਿੰਡਾਂ ਦੀ ਜਿਹੜਾ ਨਿਰੀਖਣ ਹੈ ਉਹ ਕੀਤਾ ਜਾ ਰਿਹਾ ਹੈ। ਇਸ ਵਕਤ ਮੰਤਰੀ TaranpreetSaund ਸਾਡੇ ਨਾਲ ਨੇ। ਸੌਂਦ ਸਾਹਿਬ, ਪਿੰਡਾਂ ਦਾ ਨਿਰੀਖਣ ਕਰਨ ਦੇ ਲਈ ਅੱਜ ਪਹੁੰਚੇ ਹੋ, ਕੀ ਕੁਝ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਸੀ, ਕਿੱਥੇ ਤੱਕ ਪਹੁੰਚੇ?
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਸਰਕਾਰ ਦੇ ਵਿੱਚ ਇੱਕ ਫੈਸਲਾ ਲਿੱਤਾ, ਬੜਾ ਜ਼ਬਰਦਸਤ ਫਲੈਗਸ਼ਿਪ ਪ੍ਰੋਗਰਾਮ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਛੱਪੜ, ਸਾਰੇ ਪਿੰਡਾਂ ਦੇ ਵਿੱਚ ਪਲੇਗਰਾਉਂਡ ਇੱਕ ਨੰਬਰ ਦੇ ਟੌਪ ਕੁਆਲਿਟੀ ਦੇ ਬਣਾਉਣੇ ਨੇ। ਅੱਜ ਮੈਂ ਰਾਜਪੁਰੇ ਦਾ ਜਿਹੜਾ ਕੰਸਟੀਚੁਐਂਸੀ ਦਾ ਪਿੰਡ ਹੈ ਖਿਜਰਗੜ੍ਹ, ਉਰੇ ਆਇਆ। ਐਡੇ ਐਡੀਆਂ ਝਾੜੀਆਂ ਖੜੀਆਂ ਸੀ, ਉਹ ਦੇਖੋ ਤੁਸੀਂ ਪਿੱਛੇ ਨੂੰ ਕੈਮਰਾ ਘੁਮਾਓ, ਉਹ ਝਾੜੀਆਂ ਖੜੀਆਂ ਸੀ ਉਰੇ, ਕਿਹਨੇ ਸਾਰ ਲੈਣੀ ਸੀ? ਇਹ ਝਾੜੀਆਂ ਕਟਾ ਕੇ ਉਰੇ ਪਲੇਗਰਾਉਂਡ ਬਣਾਇਆ, 4 ਕਿੱਲੇ 'ਚ ਪਲੇਗਰਾਉਂਡ ਬਣਿਆ, ਇਹਦੇ ਆਲੇ ਦੁਆਲੇ ਇੰਟਰਲੋਕਿੰਗ ਟਾਈਲਾਂ ਲਾ ਕੇ ਟਰੈਕ ਬਣਾਇਆ, ਇੱਕ ਨੰਬਰ ਦਾ ਪਲੇਗਰਾਉਂਡ ਬਣਾਵਾਂਗੇ। ਔਰ ਉਸ ਤੋਂ ਬਾਅਦ ਚੋਂ ਅਸੀਂ ਇਸੇ ਤਰੀਕੇ ਨਾਲ ਜਿਹੜੇ ਪਿੰਡਾਂ ਦੇ ਟੋਭੇ ਨੇ, ਪਿੰਡਾਂ ਦੇ ਟੋਭਿਆਂ ਦੀ ਸਫਾਈ ਦਾ ਕੰਮ ਚੱਲ ਰਿਹਾ। ਪਹਿਲਾਂ ਡੀ ਵਾਟਰਿੰਗ ਹੋ ਰਹੀ ਹੈ, ਫਿਰ ਡੀ ਸਿਲਟਿੰਗ ਹੋ ਰਹੀ ਹੈ। ਇਹਨੂੰ ਕਰਾ ਕੇ, ਡੀ ਵਾਟਰਿੰਗ ਡੀ ਸਿਲਟਿੰਗ ਕਰਾ ਕੇ ਛੱਪੜਾਂ ਨੂੰ ਇੱਕ ਨੰਬਰ ਦਾ ਬਣਾਉਣਾ ਔਰ ਇਹੀ ਸਾਡੀ ਇੱਕ ਪ੍ਰਾਇਓਰਟੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਇਆਕਲਪ ਕਰਦੇ ਹਾਂ।
ਅੱਛਾ ਸੌਂਦ ਸਾਹਿਬ, ਤੁਸੀਂ ਖੁਦ ਵਿਜ਼ਿਟ ਕਰ ਰਹੇ ਹੋ। ਸਿਰਫ ਪਹਿਲਾਂ ਕੀ ਹੁੰਦਾ ਸੀ, ਸਰਕਾਰਾਂ ਦੇ ਵੱਲੋਂ ਕੋਈ ਪ੍ਰੋਜੈਕਟ ਸ਼ੁਰੂ ਐਲਾਨ ਕਰ ਦਿੱਤਾ ਜਾਂਦਾ ਸੀ, ਪਰ ਉਹ ਪ੍ਰੋਜੈਕਟ ਚੱਲ ਰਿਹਾ, ਸ਼ੁਰੂ ਹੋਇਆ ਨਹੀਂ ਹੋਇਆ, ਉਹਦੇ ਬਾਰੇ ਕਦੀ ਵੀ ਨਿਰੀਖਣ ਨਹੀਂ ਕੀਤਾ ਜਾਂਦਾ।
ਸਾਡਾ ਮੋਨੀਟਰਿੰਗ ਸਿਸਟਮ ਬਹੁਤ ਆਲਾ ਕਿਸਮ ਦਾ, ਬੜਾ ਬੇਕਮਾਲ ਦਾ, ਐਡਾ ਸ਼ਾਨਦਾਰ, ਬਾ ਕਮਾਲ ਦਾ ਮੋਨੀਟਰਿੰਗ ਸਿਸਟਮ ਹੈ ਸਾਡਾ। ਅਸੀਂ ਤਾਂ ਹਰ ਰੋਜ਼ ਦੀ ਮਾਈਨਿਊਟਲੀ ਮੋਨੀਟਰਿੰਗ ਕਰ ਰਹੇ ਹਾਂ। ਅਸੀਂ ਇੱਕ MIS ਤਿਆਰ ਕਰ ਰਹੇ ਹਾਂ। MIS ਦੇ ਵਿੱਚ ਜੀਓ ਟੈਗਿੰਗ ਹੋਇਆ ਕਰੂਗੀ, ਕਿਹੜੇ ਪਿੰਡ ਦੇ ਵਿੱਚ ਛੱਪੜ ਦਾ ਕੰਮ ਕਿੰਨਾ ਹੋ ਚੁੱਕਿਆ, ਕਿਹੜੇ ਪਿੰਡ ਦੇ ਵਿੱਚ ਪਲੇਗਰਾਉਂਡ ਦਾ ਕੰਮ ਕਿੰਨਾ ਹੋ ਚੁੱਕਿਆ, ਵੀਕਲੀ ਅਪਡੇਟ ਉਹਦੇ ਤੇ ਅਪਲੋਡ ਕਰਨੀ ਪਊ। GRS ਉਹਦੀ ਜੀਓ ਟੈਗਿੰਗ ਕਰਿਆ ਕਰਨਗੇ ਤੇ ਉਹਦੀਆਂ ਫੋਟੋਆਂ ਖਿੱਚ ਕੇ ਪਾਇਆ ਕਰਨਗੇ। ਈਵਨ then ਕੋਈ ਬੰਦਾ ਘਰ ਬੈਠੇ ਫੋਟੋ ਨਾ ਪਾ ਦੇਵੇ, ਉਹਦੀ ਲੋਕੇਸ਼ਨ ਤੱਕ ਉਹਨੂੰ ਉਹਦੇ ਤੇ ਐਂਟਰ ਕਰਨੀ ਪਊ। ਇੰਨਾ ਸ਼ਾਨਦਾਰ ਸਿਸਟਮ ਲੈ ਕੇ ਆ।
ਅੱਛਾ, ਇੱਕ ਖੇਡ ਨਰਸਰੀਆਂ ਦੀ ਗੱਲ ਕੀਤੀ ਜਾ ਰਹੀ ਸੀ ਸੌਂਦ ਸਾਹਿਬ, ਉਹ ਖੇਡ ਨਰਸਰੀਆਂ ਦਾ ਕੰਮ ਕਿੱਥੋਂ ਤੱਕ ਪਹੁੰਚਿਆ? ਉਹਦੇ ਬਾਰੇ ਕੀ ਤੁਸੀਂ ਪਲਾਨ ਬਣਾ ਲਿਆ ਕਿ ਕਿਹੜੀ ਜਗ੍ਹਾ ਤੇ ਕਿਹੜੀ ਖੇਡ ਨਰਸਰੀ?
ਹਾਂਜੀ, ਜਿੱਥੇ ਜਿੱਥੇ ਜਿਸ ਤਰ੍ਹਾਂ ਦੀ ਖੇਡ ਹੈ ਜਿਹੜੀ ਉਹ ਮਤਲਬ ਬੱਚੇ ਉਹਦੇ ਕੰਨੀ ਨੂੰ ਝੁਕਾਵ ਰੱਖਦੇ ਨੇ, ਉਸ ਤਰ੍ਹਾਂ ਦੀ ਖੇਡ ਹੈ ਜਿਹੜੀ ਉਹ ਉਦੋਂ ਅਸੀਂ ਬਣਾ ਕੇ ਦੇਵਾਂਗੇ ਉਹਦਾ।
ਉਹਦੇ ਲਈ ਕੋਈ ਟਾਈਮਲਾਈਨ ਹੈ?
ਹਾਂ, ਅਸੀਂ ਕਰ ਰਹੇ ਹਾਂ, ਕੰਪਲੀਟ ਕਰਕੇ ਦੇਵਾਂਗੇ ਜੀ ਅਸੀਂ ਇਹਦੇ 'ਚ। ਹਾਂਜੀ।
ਬਿਲਕੁਲ, ਸਾਡੇ ਨਾਲ ਇਸ ਵਕਤ ਮੰਤਰੀ TaranpreetSaund ਸੀ। ਇੱਕ ਵਾਰ ਮੈਂ ਤਸਵੀਰਾਂ ਜ਼ਰੂਰ ਦਿਖਾ ਦਿੰਨੀ ਆ ਜਿਹੜੀ ਜਗ੍ਹਾ ਦਾ ਜਿਹੜਾ ਹੈ ਨਿਰੀਖਣ ਕਰਨ ਦੇ ਲਈ ਇੱਥੇ ਪਹੁੰਚੇ ਸੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਗਰਾਊਂਡ ਜਿਹੜਾ ਹੈ ਉਹ ਬੱਚਿਆਂ ਨੂੰ ਜਿਹੜਾ ਗਰਾਊਂਡ ਦੇ ਨਾਲ ਜੋੜਨ ਦਾ ਇੱਕ ਮੋਟਿਵ ਲੈ ਕੇ ਚੱਲੇ ਨੇ ਤੇ ਇਸ ਗਰਾਊਂਡ ਦੇ ਨਾਲ ਜੋੜਨ ਦੇ ਲਈ ਜਿਹੜਾ ਹੈ ਇਹ ਗਰਾਊਂਡ ਤਿਆਰ ਕੀਤਾ ਗਿਆ। ਤੁਸੀਂ ਜਿਹੜੀਆਂ ਝਾੜੀਆਂ ਦਾ ਜ਼ਿਕਰ ਕਰ ਰਹੇ ਸੀ, ਜਿਵੇਂ ਉਹ ਪਿੱਛੇ ਦਰਖਤ ਦਿਖ ਰਿਹਾ, ਕਹਿੰਦੇ ਇਦਾਂ ਦੀਆਂ ਝਾੜੀਆਂ ਇਸ ਜਗ੍ਹਾ ਤੇ ਸੀ ਤੇ ਇਸ ਨੂੰ ਪ੍ਰੋਪਰ ਜਿਹੜਾ ਹੈ ਸਾਫ਼ ਕੀਤਾ ਗਿਆ। ਤਾਂ ਬਿਲਕੁਲ ਮੰਤਰੀ ਸਾਹਿਬ ਜਿਸ ਗਰਾਊਂਡ ਦੀ ਜ਼ਿਕਰ ਕਰ ਰਹੇ ਸੀ, ਜਿਸ ਦਾ ਇੱਥੇ ਦੌਰਾ ਕਰਨ ਦੇ ਲਈ ਪਹੁੰਚੇ ਨੇ, ਇਹ ਗਰਾਊਂਡ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਪੂਰਾ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਪੱਧਰ ਕੀਤਾ ਹੋਇਆ ਇਹ ਗਰਾਊਂਡ ਹੈ। ਇੱਥੇ ਝਾੜੀਆਂ ਕਿਹਾ ਜਾ ਰਿਹਾ, ਜਿਵੇਂ ਪਹਿਲਾਂ ਉਧਰ ਝਾੜੀਆਂ ਸੀ, ਉਵੇਂ ਇੱਥੇ ਕਹਿੰਦੇ ਝਾੜੀਆਂ ਹੁੰਦੀਆਂ ਸੀਗੀਆਂ। ਉਹਨਾਂ ਨੂੰ ਸਾਫ਼ ਸਫਾਈ ਕਰਵਾ ਕੇ ਇੱਥੇ ਜ਼ਮੀਨ ਪ੍ਰੋਪਰ ਪੱਧਰ ਕਰਕੇ ਬੱਚਿਆਂ ਦੇ ਖੇਡਣ ਦੇ ਲਈ ਇਹ ਜਿਹੜਾ ਗਰਾਊਂਡ ਹੈ ਉਹ ਤਿਆਰ ਕੀਤਾ ਗਿਆ, ਤਾਂ ਜੋ ਨੌਜਵਾਨੀ ਨੂੰ ਜਿਹੜਾ ਹੈ ਨਸ਼ਿਆਂ ਤੋਂ ਬਚਾਉਣ ਦੇ ਲਈ ਖੇਡ ਗਰਾਊਂਡਾਂ ਦੇ ਨਾਲ ਜੋੜਿਆ ਜਾਏ। ਇੱਕ ਵੱਡਾ ਏਮ ਲੈ ਕੇ ਸਰਕਾਰ ਚੱਲੀ ਹੈ। ਇਸ ਦੇ ਤਹਿਤ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਇਹੋ ਜਿਹੇ ਖੇਡ ਗਰਾਊਂਡ ਜਿਹੜੇ ਨੇ ਉਹ ਬਣਾ ਕੇ ਦਿੱਤੇ ਜਾ ਰਹੇ ਨੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ।